ਏਕੰਕਾਰ ਸਤਿਗੁਰ ਪ੍ਰਸਾਦ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵੇ ਦਰਗਾਹ ਮਾਨ। ਪੰਚੇ ਸੋਹੇ ਦਰ ਰਜਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੇ ਕਰੇ ਵਿਚਾਰ, ਕਰਤੇ ਕੇ ਕਰਨੇ ਨਾਹੀ ਸਮਾਰ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਨ ਸੂਤ। ਜੇ ਕੋ ਬੁਝੇ ਹੋਵੇ ਸਚਿਆਰ, ਤਵਲੇ ਉੱਪਰ ਕੇਤਾ ਭਾਰ। ਧਰਤੀ ਹੋਰ ਪਰੇ ਹੋਰ ਹੋ, ਤਿਸ ਤੇ ਭਾਰ ਤਲੇ ਕਵਣ ਜੋਰ। ਜੀ ਜਾਤ ਰੰਗਾ ਕੇ ਨਾਮ, ਸਭਨਾ ਲਿਖਿਆ ਬੁੜੀ ਕਲਾਮ। ਇਹ ਲੇਖਾ ਲਿਖ ਜਾਣੇ ਕੋਏ, ਲੇਖਾ ਲਿਖਿਆ ਕੇਤਾ ਹੋਏ। ਕੇਤੇ ਤਾਣ ਸੁਆਲੇ ਰੂਪ, ਕੇਤੀ ਦਾਤ ਜਾਣੇ ਕੌਣ ਕੂਤ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕੇ ਵਾਰ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਪੌੜੀ ਜਪਜੀ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਤਿਗੁਰ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਚਾਰੀ ਹੋਈ ਸੋਲ੍ਹਵੀਂ ਪੌੜੀ ਹੈ ਅਤੇ ਧੰਨ ਧੰਨ ਚਬਰ ਛੱਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਤਿੰਨ ਤੇ ਸ਼ੋਭਤ ਹੈ। ਚਾਰ ਪੌੜੀਆਂ ਗੁਰੂ ਮਹਾਰਾਜ ਜੀ ਨੇ ਸੁਣਨ ਦੀਆਂ ਤੇ ਚਾਰ ਪੌੜੀਆਂ ਮੰਨੇ ਦੀਆਂ ਉਚਾਰਨ ਤੋਂ ਬਾਅਦ ਇਹ ਫਿਰ ਪੰਚ ਪਰਵਾਣ ਪੰਚ ਪ੍ਰਧਾਨ ਉਹਨਾਂ ਨੇ ਕਿਹਾ ਕਿ ਉਹ ਪੰਚ ਜਿਹੜੇ ਹੈ ਜਿਨ੍ਹਾਂ ਨੇ ਉਹਨੂੰ ਮੰਨ ਲਿਆ, ਕਿਉਂਕਿ ਮੰਨੇ ਕੀ ਗਤ ਕਹੀ ਨਾ ਜਾਏ। ਜਿਨ੍ਹਾਂ ਨੇ ਇਹ ਮੰਨ ਲਿਆ ਕਿ ਪ੍ਰਮਾਤਮਾ ਹੈ ਤੇ ਉਹਦਾ ਸਿਮਰਨ ਕਰ ਲਿਆ, ਉਹ ਫਿਰ ਪੰਚ ਬਣ ਗਏ। ਪੰਚ ਜਿਹੜਾ ਹੈ ਸੰਤ ਹੈ, ਉਸ ਦਾ ਭਗਤ ਹੈ।
ਪੰਚ ਪਰਵਾਣ ਪੰਚ ਪ੍ਰਧਾਨ, ਜਿਹੜੇ ਪੰਚ ਹੀ ਪ੍ਰਧਾਨ ਹੁੰਦੇ ਹੈ, ਜਿਹੜੇ ਸੰਤ ਹੈ, ਦੁਨੀਆ ਤੇ ਸਭ ਤੋਂ ਉੱਚਾ ਦਰਜਾ ਭਗਤਾਂ ਤੇ ਸੰਤਾਂ ਦਾ ਹੈ, ਤੇ ਇਹੋ ਹੀ ਉਸ ਦੇ ਦਰ ਤੇ ਪ੍ਰਵਾਨ ਹੁੰਦੇ ਹੈ। ਕਿਉਂਕਿ ਤਿੱਥੇ ਭਗਤ ਬਸੇ ਕੇ ਲੋ ਕਰੇ ਆਨੰਦ ਸੱਚਾ ਮਨ ਸੋ। ਜਿਹੜੇ ਭਗਤ ਹੈ ਉਹਨਾਂ ਦਾ ਹੀ ਬਸ ਉਸ ਪਰਮਾਤਮਾ ਦੇ ਦਰ ਤੇ ਹੁੰਦਾ। ਪੰਚੇ ਪਾਵੇ ਦਰਗਾਹ ਮਾਨ, ਉਹਨਾਂ ਦਾ ਹੀ ਸ਼ੋਭਾ ਹੁੰਦੀ ਹੈ, ਉਹਨਾਂ ਨੂੰ ਹੀ ਮਾਣ ਇੱਜ਼ਤ ਮਿਲਦਾ ਹੈ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ, ਜਿਨ੍ਹਾਂ ਨੇ ਜਿਉਂਦੇ ਜੀ ਇਸ ਵਿਸ਼ੇ ਵਿਕਾਰਾਂ ਨੂੰ ਖਤਮ ਕਰਦੇ ਹੋਏ ਤਨ ਦਾ ਵੀ ਲੋਭ ਛੱਡ ਦਿੱਤਾ, ਮੋਹ ਛੱਡ ਦਿੱਤਾ, ਕਿਸੇ ਦੁਨੀਆ ਦੇ ਨਾਲ ਉਹਨਾਂ ਦਾ ਲੱਗ ਲਗਾ ਨਹੀਂ ਰਹਿੰਦਾ। ਫਿਰ ਪੰਚੇ ਸੋਹੇ ਦਰ ਰਜ਼ਾਨ, ਉਹਦੇ ਦਰ ਤੇ ਵੀ ਉਹੀ ਸੰਤ ਛੋਂਹਦੇ ਹੈ, ਚੰਗੇ ਲੱਗਦੇ ਹੈ, ਸੋਹਣੇ ਲੱਗਦੇ ਹੈ। ਪੰਚਾਂ ਕਾ ਗੁਰ ਏਕ ਧਿਆਨ, ਤੇ ਇਹ ਜਿਹੜੇ ਸੰਤ ਹੈ ਇਹਨਾਂ ਦਾ ਇੱਕੋ ਹੀ ਪਰਮਾਤਮਾ ਭਲਾ ਧਿਆਨ ਹੁੰਦਾ, ਇਹ ਉਹਦੇ ਵਿੱਚ ਹੀ ਲਿਵ ਲਾਉਂਦੇ ਹੈ। ਦੁਨੀਆ ਦੇ ਵਿੱਚ ਇਹਨਾਂ ਦਾ ਕੋਈ ਤੇ ਮੋਹ ਨਹੀਂ ਰਹਿੰਦਾ, ਕਿਉਂਕਿ ਉਸਨੇ ਸੰਤਾਂ ਨੂੰ, ਭਗਤਾਂ ਨੂੰ ਦੁਨੀਆ ਦੇ ਉੱਤੇ ਇਸੇ ਕਰਕੇ ਭੇਜਿਆ ਕਿ ਜਿਹੜਾ ਸੰਤ ਹੈ ਉਹ ਰਾਮ ਦਾ ਨਾਮ ਜਪਾਉਂਦਾ, ਜਿੱਥੇ ਉਹ ਆਪ ਤਰਦਾ ਉੱਥੇ ਦੂਸਰਿਆਂ ਦੇ ਵੀ ਤਰਨ ਦਾ ਪ੍ਰਬੰਧ ਕਰ ਦਿੰਦਾ। ਜੇ ਕੋ ਕਹੇ ਕਰੇ ਵਿਚਾਰ, ਕਹਿੰਦੇ ਜੇਕਰ ਉਸ ਕੁਦਰਤ ਦੀ ਵਿਚਾਰ ਕੀਤੀ ਜਾਵੇ, ਉਸ ਪਰਮਾਤਮਾ ਦੇ ਬਾਰੇ ਚ ਵਿਚਾਰਿਆ ਜਾਵੇ ਤਾਂ ਕੀਤਾ ਨਹੀਂ ਜਾ ਸਕਦਾ। ਇਹੋ ਹੀ ਹੈ ਕਿ ਉਸ ਦਾ ਸਿਮਰਨ ਕਰ ਲਓ, ਲੇਕਿਨ ਉਹਦੇ ਤੇ ਜੇਕਰ ਅਸੀਂ ਕਹੀਏ ਕਿ ਅਸੀਂ ਦੱਸ ਸਕਦੇ ਹੋ ਕੀ ਹੈ, ਕਰਤੇ ਕੇ ਕਰਨੇ ਨਹੀਂ ਸਮਾਰ, ਉਹਦਾ ਇੰਨਾ ਕੁ ਕੁਛ ਹੈ ਕਿ ਜਿਹਦਾ ਐਂਡ ਹੀ ਹੈ ਨਹੀਂ ਕੋਈ, ਅੰਤ ਹੀ ਹੈ ਨਹੀਂ ਕੋਈ। ਕਰਤੇ ਕੇ ਕਰਨੇ ਨਾਹੀ ਸਮਾਰ, ਉਹਦੀ ਅਕਥ ਕਥਾ ਹੈ, ਕੌਣ ਕੱਥ ਸਕਦਾ? ਪਰਮਾਤਮਾ ਦਾ ਸਿਮਰਨ ਤਾਂ ਕੀਤਾ ਜਾ ਸਕਦਾ ਕਿ ਉਸ ਦੇ ਵਿੱਚ ਸਾਡਾ ਇਸ ਦੁਨੀਆ ਤੋਂ ਤੇ ਮੋਹ ਟੁੱਟ ਕੇ ਉਹਦੇ ਵਿੱਚ ਜੁੜ ਜਾਈਏ, ਲੇਕਿਨ ਉਹਦੇ ਗੁਣਾਂ ਦੀ ਜੇਕਰ ਕਹੀਏ ਵਿਚਾਰ ਕੋਈ ਕਰ ਲਊਗਾ, ਉਹ ਤਾਂ ਸਾਰੇ ਇਹੋ ਹੀ ਕਹਿ ਗਏ, ਕਹਿ ਰਵਿਦਾਸ ਅਕਥ ਕਥਾ ਕੋ ਕਾਹੇ ਕਰੀਜੇ। ਕੌਣ ਕਹਿੰਦੇ ਕਰ ਸਕਦਾ ਤੇਰੀ ਕਥਾ? ਕਿਉਂਕਿ ਜੋ ਰੀਤ ਬਣੀ ਹੋਈ ਸੀ, ਸਤਿਗੁਰੂ ਸਮਝਾ ਰਹੇ ਅੱਗੇ, ਧੌਲ ਧਰਮ ਦਇਆ ਕਾ ਪੂਤ। ਕਹਿੰਦੇ ਜਿਹੜਾ ਇੱਕ ਮਥਿਆਸ ਬਣਿਆ ਸੀ ਕਿ ਧਰਤੀ ਦਾ ਭਾਰ ਜਿਹੜਾ ਇੱਕ ਬਲਦ ਦੇ ਸਿੰਗ ਦੇ ਉੱਤੇ ਹੈ, ਉਹ ਜਦੋਂ ਸਿੰਗ ਨੂੰ ਬਦਲਦਾ ਤੇ ਭੁਚਾਲ ਆਉਂਦਾ, ਪਰ ਇੱਥੇ ਉਹ ਕਹਿੰਦੇ ਉਹ ਧੌਲ ਨਹੀਂ ਗਾ, ਉਹ ਤਾਂ ਧਰਮ ਹੈ। ਧਰਮ ਕੀ ਹੈ? ਇੱਕ ਮਰਿਆਦਾ ਹੈ, ਕਿਉਂਕਿ ਧਰਤੀ ਦਾ ਭਾਰ ਕੌਣ ਚੱਕ ਸਕਦਾ? ਇੱਕ ਗੁਰੂ ਨੇ, ਪਰਮਾਤਮਾ ਨੇ ਇੱਕ ਮਰਿਆਦਾ ਬਣਾ ਦਿੱਤੀ ਹੈ। ਉਹ ਮਰਿਆਦਾ ਕੀ ਹੈ ਕਿ ਦਇਆ, ਦਇਆ ਤੋਂ ਧਰਮ ਪੈਦਾ ਹੋਣਾ। ਧੌਲ ਧਰਮ ਦਇਆ ਕਾ ਪੂਤ। ਦਇਆ ਕਿਸ ਵਿੱਚ ਆਊਗੀ? ਦਇਆ ਆਪ ਤੋਂ ਪਿੱਛੇ ਜਿਹੜਾ ਰਹਿ ਗਿਆ ਉਸ ਤੇ ਦਇਆ ਕੀਤੀ ਜਾਂਦੀ ਹੈ। ਜਦੋਂ ਸਾਡੇ 'ਚ ਦਇਆ ਆਊਗੀ ਤਾਂ ਸਾਡੇ ਵਿੱਚ ਉਹ ਇੱਕ ਸੰਸਕਾਰ ਬਣ ਜਾਂਦਾ ਕਿ ਅਸੀਂ ਸੱਚ ਤੇ ਚੱਲੀਏ। ਸੰਤੋਖ ਥਾਪ ਰੱਖਿਆ ਜਨ ਸੁਤ, ਜਿਸ ਨੇ ਫਿਰ ਉਸ ਪਰਮਾਤਮਾ ਨੂੰ ਪਾਉਣਾ, ਪਹਿਲਾਂ ਦਇਆ ਆਊ ਫਿਰ ਸੰਤੋਖ ਆਊਗਾ। ਸੰਤੋਖ ਕੀ ਹੈ? ਵੀ ਜੋ ਤੈਂ ਦਿੱਤਾ ਉਹਦੇ ਵਿੱਚ ਹੀ ਗੁਜ਼ਾਰਾ ਕਰਨਾ, ਤੇਰਾ ਸ਼ੁਕਰ ਕਰਨਾ, ਇਹ ਨਹੀਂ ਕਿ ਮੰਗੀ ਜਾਣਾ। ਐਸਾ ਸੰਤੋਖ ਦੇ ਦਿੱਤਾ ਕਿ ਜਿੰਨੀ ਵੀ ਸ੍ਰਿਸ਼ਟੀ ਬਣਾਈ ਹੈ ਉਹਨੇ ਸਭ ਦੇ ਵਿੱਚ ਸੰਤੋਖ ਪਾ ਦਿੱਤਾ। ਕੀੜੀ ਕਹਿੰਦੀ ਕਿ ਮੈਨੂੰ ਵੀ ਇਹੋ ਜੂਨ ਚੰਗੀ ਹੈ, ਸੱਪ ਕਹਿੰਦਾ ਮੈਨੂੰ ਵੀ ਚੰਗੀ ਹੈ, ਬਾਂਦਰ ਕਹਿੰਦਾ ਮੈਨੂੰ ਵੀ ਚੰਗੀ ਹੈ। ਬਾਂਦਰ ਨਹੀਂ ਕਹਿੰਦਾ ਕਿ ਮੈਂ ਬਘਿਆੜ ਬਣ ਜਾਵਾਂ, ਹੰਸ ਨਹੀਂ ਕਹਿੰਦਾ ਮੈਂ ਮੋਰ ਬਣ ਜਾਵਾਂ। ਹਰ ਇੱਕ ਨੂੰ ਜੂਨ ਆਪੋ ਆਪਣੀ ਪਿਆਰੀ ਹੈ। ਐਸਾ ਸੰਤੋਖ ਹੁਣ ਮਰਿਆਦਾ ਕਾਇਮ ਕਰ ਦਿੱਤੀ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਨ ਸੁਤ। ਜੇ ਕਿਤੇ ਸੰਤੋਖ ਨਾ ਹੁੰਦਾ ਤਾਂ ਫਿਰ ਕੀ ਹੋਣਾ ਸੀ? ਇੱਕ ਦੂਜੇ ਨੂੰ ਮਾਰਦੇ। ਹਰ ਇੱਕ ਨੂੰ ਜੂਨ ਆਪਣੀ ਪਿਆਰੀ ਹੈ। ਉਹ ਕਹਿੰਦਾ ਜੇ ਗਾਂ ਘਾਹ ਖਾਂਦੀ ਹੈ ਤਾਂ ਉਹਨੂੰ ਮਾਂਸ ਪਾ ਦਿਓ ਤਾਂ ਉਹ ਖਾਂਦੀ ਨਹੀਂ, ਪਰ ਜੇਕਰ ਸ਼ੇਰ ਹੈ, ਬਘਿਆੜ ਹੈ, ਉਹਨੂੰ ਘਾਹ ਪਾ ਦਿਓ, ਕਹਿੰਦਾ ਮੈਂ ਨਹੀਂ ਖਾਣਾ। ਇਸ ਕਰਕੇ ਐਸਾ ਸੰਤੋਖ ਪੈਦਾ ਕਰ ਦਿੱਤਾ ਕਿ ਜਿੱਥੇ ਜਿੱਥੇ ਕੋਈ ਆਪਣੀ ਡਿਊਟੀ ਦੇ ਰਿਹਾ ਔਰ ਥੰਮਾਂ ਤੋਂ ਬਿਨਾਂ ਦੇ ਰਿਹਾ, ਕਿਉਂਕਿ ਐਸਾ ਉਹਨੇ ਸ੍ਰਿਸ਼ਟੀ ਨੂੰ ਬਣਾਇਆ। ਖੰਡਾ ਪ੍ਰਿਥਮੇ ਸਾਜ ਕੇ ਜਿਨ ਸਭ ਸੰਸਾਰ ਉਪਾਇਆ। ਖੰਡਾ ਕੀ ਹੈ? ਸ਼ਕਤੀ। ਐਸੀ ਸ਼ਕਤੀ ਸਾਜ ਕੇ ਉਹਨ ਕਹਿੰਦੇ ਇਹ ਸੰਸਾਰ ਬਣਾ ਦਿੱਤਾ। ਕਿੰਨੀ ਕੁ ਸ਼ਕਤੀ ਹੈ ਕੋਈ ਪਤਾ ਹੀ ਨਹੀਂ ਹੈ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਏ ਬਣਾਇਆ। ਬ੍ਰਹਮਾ ਵਿਸ਼ਨੂੰ ਮਹੇਸ਼ ਉਸਨੇ ਸਾਜ ਦਿੱਤੇ, ਫਿਰ ਐਸੀ ਕੁਦਰਤ ਦਾ ਖੇਲ ਰਚਾਇਆ ਕਿ ਸਿੰਧ ਪਰਬਤ ਮੇਦਨੀ ਬਿਨ ਥੰਮ ਗਗਨ ਰਹਾਇਆ। ਜਿੰਨੇ ਵੀ ਦਰਿਆ ਹੈ, ਜਿੰਨੇ ਵੀ ਪਰਬਤ ਹੈ, ਜਿੰਨੇ ਵੀ ਧਰਤੀਆਂ ਹੈ, ਇਹ ਬਿਨਾਂ ਥੰਮਾਂ ਤੋਂ ਹੈ। ਨਛੱਤਰ ਨਖੱਤਰ ਤਾਰੇ ਸਤਾਰੇ ਜਿੰਨੇ ਵੀ ਹੈ ਬਿਨਾਂ ਥੰਮਿਆਂ ਤੋਂ ਹੈ। ਸਾਰਾ ਗਗਨ ਬਿਨਾਂ ਥੰਮਿਆਂ ਤੋਂ ਹੈ। ਐਸੀ ਕੁਦਰਤ ਰਚਾਈ ਹੈ ਉਸਨੇ ਕਿ ਆਪੋ ਆਪਣੇ ਮਰਿਆਦਾ ਦੇ ਵਿੱਚ ਚੱਲ ਰਹੇ, ਹੁਕਮ ਦੇ ਵਿੱਚ ਚੱਲ ਰਹੇ। ਇੱਕ ਪੰਜ ਤੱਤ ਦਾ ਪੁਤਲਾ ਜਿਹੜਾ ਮਨੁੱਖ ਹੈ, ਇਹੋ ਹੀ ਇੱਕ ਮਰਿਆਦਾ ਤੋੜਦਾ, ਬਾਕੀ ਤਾਂ ਸਾਰੇ ਖਾਣੀਆਂ ਆਪਣੀ ਆਪਣੀ ਮਰਿਆਦਾ ਚੱਲ ਰਹੀਆਂ। ਜਿਹੜਾ ਕਹਿੰਦੇ ਸੀ ਕਿ ਧਰਤੀ ਦਾ ਭਾਰ ਚੱਕ ਕੇ ਬਲਦ ਖੜਾ, ਸਿੰਗ ਤੇ, ਉਹ ਕਹਿੰਦੇ ਕੌਣ ਚੱਕ ਸਕਦਾ ਭਾਰ? ਜੇ ਕੋ ਬੁੱਝੇ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਕਹਿੰਦੇ ਕੋਈ ਦੱਸ ਸਕਦਾ ਉਸ ਸੱਚੇ ਦੇ ਬਾਰੇ ਚ ਕੁਝ ਦੱਸ ਸਕਦਾ? ਜੇ ਕਹੇ ਮੈਂ ਦੱਸ ਸਕਦਾ, ਉਹ ਕਹਿੰਦੇ ਧਵਲੇ ਉੱਪਰ ਕੇਤਾ ਭਾਰ, ਇਸ ਧਰਤੀ ਦੇ ਉੱਤੇ ਕਿੰਨਾ ਕੁ ਭਾਰ ਹੈ। ਤੇ ਜੇਕਰ ਉਹ ਬਲਦ ਧਰਤੀ ਨੂੰ ਚੱਕ ਕੇ ਖੜਾ, ਤੇ ਉਹ ਕਾਹਦੇ ਤੇ ਖੜਾ ਹੈ? ਉਹ ਕਿਸ ਧਰਤੀ ਤੇ ਖੜਾ? ਜੇ ਉਹ ਕਿਸੇ ਹੋਰ ਧਰਤੀ ਤੇ ਖੜਾ, ਤੇ ਉਹ ਧਰਤੀ ਕਾਹਦੇ ਤੇ ਖੜੀ ਹੈ? ਇਸ ਕਰਕੇ ਇਸ ਮਿਥਿਹਾਸ ਨੂੰ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਧਰਤੀਆਂ ਹੀ ਆ ਕਹਿੰਦੇ ਸਾਰੀ, ਹਰ ਇੱਕ ਧਰਤੀ ਹੋਰ ਪਰੇ ਹੋਰ ਹੋਰ, ਸਾਰੀ ਧਰਤੀਆਂ। ਅੱਜ ਅਸੀਂ ਸਾਇੰਸ ਜਿਹੜੀ ਹੈ ਉਹ ਸਿੱਧ ਕਰ ਰਹੀ ਹੈ ਕਿ ਚੰਦਰਮਾ ਵੀ ਧਰਤੀ ਹੈ, ਹੋਰ ਗ੍ਰਹਿ ਵੀ ਧਰਤੀਆਂ ਹੈ। ਇਸ ਕਰਕੇ ਕਿਸ ਧਰਤੀ ਦਾ ਉਹ ਭਾਰ ਚੱਕ ਕੇ ਖੜਾ ਹੈ? ਉਹ ਕਹਿੰਦੇ ਇਹ ਤਾਂ ਇੱਕ ਧਰਮ ਹੈ, ਇਹ ਇਹਦੀ ਮਰਿਆਦਾ ਹੈ। ਧਰਮ ਕੀ ਹੈ? ਇੱਕ ਮਰਿਆਦਾ ਹੈ। ਉਸ ਪਰਮਾਤਮਾ ਨੇ ਮਰਿਆਦਾ ਬਣਾਤੀ ਕਿ ਜਿਹੜਾ ਪਾਣੀ ਹੈ ਨਿਮਾਣ ਵੱਲ ਨੂੰ ਜਾਣਾ, ਅੱਗ ਨੇ ਉੱਪਰ ਨੂੰ ਜਾਣਾ, ਔਰ ਪੰਜੇ ਤੱਤ ਇੱਕ ਦੂਜੇ ਤੇ ਵਿਰੋਧੀ ਹੈ, ਔਰ ਪੰਜਾਂ ਤੱਤਾਂ ਨੂੰ ਐਸਾ ਮਿਲਾ ਕੇ ਬੰਦੇ ਦਾ ਜੀਵ ਨੂੰ ਜਨਮ ਦੇ ਦਿੱਤਾ। ਤੇ ਉਹ ਹੁਣ ਫਿਰ ਜੇ ਸੱਚਾ ਬਣ, ਸੱਚੇ ਦੇ ਬਣ ਕੇ ਕਵੇ ਵੀ ਮੈਂ ਸਾਰਾ ਕੁਝ ਜਾਣਦਾ, ਉਹ ਕਹਿੰਦੇ ਕੋਈ ਜਾਣ ਹੀ ਨਹੀਂ ਸਕਦਾ, ਕਿਉਂਕਿ ਉਸ ਦੇ ਹੱਥ ਦੇ ਵਿੱਚ ਹੈ ਸਾਰਾ ਕੁਝ। ਹੱਥ ਕਲਮ ਅਗੰਮ ਮਸਤਕ ਲਿਖਾਵਤੀ, ਪੰਜਵੇਂ ਪਾਤਸ਼ਾਹ ਕਹਿ ਰਹੇ ਹੈ। ਉਸ ਦੇ ਹੱਥ 'ਚ ਅਗੰਮ ਦੇ ਕਲਮ ਹੈ। ਅਗੰਮ ਕੌਣ ਆ? ਜਿਸ ਦਾ ਅੰਤ ਕੋਈ ਨਹੀਂ। ਐਸੇ ਮਸਤਕ ਤੇ ਲੇਖ ਲਿਖਦਾ ਕਿ ਜਿਸ ਦੇ ਮਸਤਕ ਤੇ ਲਿਖੇ ਉਹਨੂੰ ਖੁਦ ਨੂੰ ਨਹੀਂ ਪਤਾ। ਤੇ ਫਿਰ ਅਸੀਂ ਕਿੱਦਾਂ ਕਹਿ ਸਕਦੇ ਹਾਂ, ਜਾਂ ਕੋਈ ਕਿੱਦਾਂ ਕਹਿ ਸਕਦਾ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਜਾਊਗਾ? ਨਹੀਂ ਹੋ ਸਕਦਾ। ਉਸ ਦੀ ਕੁਦਰਤ ਨੂੰ ਜਾਣਨ ਵਾਲਾ ਜਿਹੜਾ ਸਿਰਫ ਭਗਤ ਤੇ ਸੰਤ ਹੈ, ਜਿਹੜਾ ਕਿ ਆਪ ਦੱਸਦਾ ਨਹੀਂ। ਉਹ ਤਾਂ ਰਤਨ ਜਿਹੜਾ ਉਹਨੂੰ ਮਿਲ ਜਾਂਦਾ, ਲੇਕਿਨ ਉਹ ਜਿੱਥੇ ਪਾਰਖੂ ਹੈ ਉੱਥੇ ਹੀ ਗੱਲ ਹੁੰਦੀ ਹੈ। ਇਸ ਕਰਕੇ ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਸਾਇੰਸ ਜਿਹੜੀ ਹੈ ਇਹ ਸਿੱਧ ਕਰ ਰਹੀ ਹੈ ਕਿ ਧਰਤੀ ਹੈ ਸਾਰੀ, ਔਰ ਧਰਤੀ ਦੇ ਥੱਲੇ ਪਾਣੀ ਹੈ, ਪਾਣੀ ਫਿਰ ਧਰਤੀ ਤੇ ਹੈ, ਧਰਤੀ ਤੇ ਇਹਦਾ ਐਂਡ ਹੀ ਕੋਈ ਨਹੀਂ, ਕੌਣ ਚੱਕ ਸਕਦਾ ਇਹਦਾ ਭਾਰ? ਜੀ ਜਾਤ ਰੰਗਾਂ ਕੇ ਨਾਮ, ਐਡੇ ਕੁ ਜਾਤਾਂ ਬਣਾਤੀਆਂ, ਕਾਹਦੀਆਂ? ਜੀਵਾਂ ਦੀਆਂ। ਸਭਨਾ ਲਿਖਿਆ ਬੁੜੀ ਕਲਾਮ, ਐਸੀ ਉਹਨਾਂ ਦੇ ਕਲਮ ਪਰਮਾਤਮਾ ਦੇ ਹੱਥ 'ਚ ਹੈ।
ਜਿਸ ਦੇ ਨਾਲ ਨਾਮ ਹੀ ਨਹੀਂ ਲਿਆ ਜਾ ਸਕਦੇ। ਜੇ ਆਪਾਂ ਕਹੀਏ ਬਨਸਪਤੀ ਦਾ ਨਾਮ ਕੋਈ ਬੰਦਾ ਜਾਣ ਲਊ, ਉਹਨੂੰ ਨਾਮ ਨਹੀਂ, ਬਨਸਪਤੀ ਦਾ ਨਹੀਂ ਪਤਾ ਲੱਗ ਸਕਦਾ, ਕੀੜਿਆਂ ਦਾ ਨਹੀਂ ਪਤਾ ਲੱਗ ਸਕਦਾ, ਪੰਛੀਆਂ ਦਾ ਨਹੀਂ ਪਤਾ ਲੱਗ ਸਕਦਾ। ਬੰਦੇ ਦੇ ਕਿਸੇ ਵੀ ਇੱਕ ਖਾਣੀ ਨੂੰ ਜੇਕਰ ਕਹੀਏ ਕੋਈ ਦੇਖ ਲਊਗਾ, ਦੱਸ ਦਊਗਾ, ਵਿਚਾਰ ਲਊਗਾ, ਗਿਣ ਲਊਗਾ, ਨਾ ਨਾਪ ਸਕਦਾ, ਨਾ ਤੋਲ ਸਕਦਾ, ਨਾ ਗਿਣ ਸਕਦਾ, ਕਿਉਂਕਿ ਉਹਦੇ ਹੱਥ 'ਚ ਕਲਮ ਹੈ। ਜੈਸੇ ਕਲਮ ਬੁੜੀ ਹੈ ਮਸਤਕ ਤੈਸੇ ਜਿਹੜੇ ਪਾਸ। ਜਿਹੜੀ ਕਹਿੰਦੇ ਉਹਨੂੰ ਕਲਮ ਚਲਾਤੀ ਮਸਤਕ ਦੇ ਉੱਤੇ, ਉਹ ਉਸਦੇ ਗਰਭ ਦੇ ਵਿੱਚ ਆ ਕੇ ਉਸੇ ਲੇਖਾ ਨੂੰ ਭੋਗਦਾ ਉਹ। ਜੈਸੇ ਕਲਮ ਬੁੜੀ ਹੈ ਮਸਤਕ ਤੈਸੇ ਜਿਹੜੇ ਪਾਸ, ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੇ ਹੁਕਮ ਪੈ ਅਗਰਵਾਸ। ਫਿਰ ਉਹ ਗਰਭ ਦੇ ਵਿੱਚ ਪਹਿਲੇ ਪਹਿਰ ਚ ਆਉਂਦਾ, ਕਿਉਂਕਿ ਉਹਨੂੰ ਕਲਮ ਚਲਾਤੀ, ਐਸੀ ਮਸਤਕ ਤੇ ਕਲਮ ਚਲਾਉਂਦਾ ਕਿ ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ, ਇਹ ਲੇਖਾ ਲਿਖ ਜਾਣੇ ਕੋਏ, ਲੇਖਾ ਲਿਖਿਆ ਕੇਤਾ ਹੋਏ। ਜਿਹਨੇ ਕਹਿੰਦੇ ਲੇਖ ਲਿਖੇ ਹੋ ਉਹੀ ਹੀ ਜਾਣ ਸਕਦਾ, ਦੂਜਾ ਜਾਣ ਨਹੀਂ ਸਕਦਾ। ਲੇਖਾ ਲਿਖਿਆ ਕੇਤਾ ਹੋਏ, ਨਾ ਕੋਈ ਲਿਖ ਸਕਦਾ, ਨਾ ਕੋਈ ਗਿਣ ਸਕਦਾ, ਨਾ ਕੋਈ ਨਾਪ ਸਕਦਾ, ਨਾ ਕੋਈ ਤੋਲ ਸਕਦਾ। ਇਹ ਤਾਂ ਉਸ ਪਰਮਾਤਮਾ ਦੇ ਹੱਥ 'ਚ ਹੈ, ਕਿਉਂਕਿ ਉਸ ਨੂੰ ਪਤਾ ਜਿਸ ਨੇ ਇਹ ਖੇਡ ਰਚਾਈ ਹੈ। ਕੀਤਾ ਪਸਾਓ ਏਕਾ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕੀਤਾ ਤਾਂ ਸੁਆਲੇ ਰੂਪ, ਕੀਤੀ ਦਾਤ ਜਾਣੇ ਕੌਣ ਕੂਤ। ਕਿੱਡਾ ਕੁ ਉਹਦਾ ਤਾਣ ਹੈ, ਸ਼ਕਤੀ ਕਿੱਡੀ ਹੈ। ਜੇ ਕੋਈ ਕਵੇ ਪਾਣੀ ਦੀ ਸ਼ਕਤੀ ਨਾਪੀ ਜਾ ਸਕਦੀ ਹੈ, ਕੋਈ ਨਹੀਂ ਨਾਪ ਸਕਦਾ। ਹਵਾ ਦੀ ਸ਼ਕਤੀ ਨਾਪੀ ਜਾ ਸਕਦੀ, ਕੋਈ ਨਾਪ ਨਹੀਂ ਸਕਦਾ, ਕਿਉਂਕਿ ਥੋੜਾ ਜਿਹਾ ਹਵਾ ਤੇਜ਼ ਹੋ ਜਾਵੇ ਤਾਂ ਬੜੇ ਬੜੇ ਦਰਖਤਾਂ ਨੂੰ ਜੜ੍ਹਾਂ ਤੋਂ ਉਖਾੜ ਕੇ ਰੱਖ ਦਿੰਦੀ ਹੈ। ਤੇ ਪਾਣੀ ਦਾ ਜਦੋਂ ਇੱਕ ਐਸਾ ਬਰਸਾਤ ਆ ਜਾਵੇ ਕਿ ਪਾਣੀ ਬੜੇ ਬੜੇ ਪਰਬਤਾਂ ਨੂੰ ਰੋੜ ਕੇ ਲੈ ਜਾਂਦਾ। ਇਸ ਕਰਕੇ ਉਹਦੀ ਜਿਹੜੀ ਕਿੰਨਾ ਤਾਣ ਆ, ਕਿੰਨੀ ਸ਼ਕਤੀ ਹੈ, ਇਹਦਾ ਕੋਈ ਹਿਸਾਬ ਕਿਤਾਬ ਨਹੀਂ ਲਾਇਆ ਜਾ ਸਕਦਾ। ਨਾ ਅੱਗ ਦਾ, ਨਾ ਆਕਾਸ਼ ਦਾ, ਨਾ ਹਵਾ ਦਾ, ਨਾ ਪਾਣੀ ਦਾ। ਪੰਜੇ ਤੱਤ ਜਿਹੜੇ ਹੈ ਇਹਨਾਂ ਦਾ ਲੇਖਾ ਨਹੀਂ ਲਾਇਆ ਜਾ ਸਕਦਾ। ਕੇਤਾ ਤਾਣ ਸੁਆਲੇ ਰੂਪ, ਕਿੰਨਾ ਕੁ ਰੂਪ ਹੈ ਇਹਦਾ ਵੀ ਕਿਸੇ ਨੇ ਹਿਸਾਬ ਕਿਤਾਬ ਨਹੀਂ ਲਾਇਆ। ਰੂਪ ਦੇਖਦੀਆਂ ਦੇਖਦੀਆਂ ਅੱਖਾਂ ਖਤਮ ਹੋ ਗਈਆਂ, ਲੇਕਿਨ ਰੂਪ ਨਹੀਂ ਖਤਮ ਹੋਇਆ। ਕੰਨ ਸੁਣਦੇ ਸੁਣਦੇ ਰਾਗ ਖਤਮ ਹੋ ਗਏ ਕੰਨ, ਲੇਕਿਨ ਰਾਗ ਖਤਮ ਨਹੀਂ ਹੋਇਆ। ਸੋ ਇਹ ਜਿਹੜੀ ਅਸੀਂ ਹਿਸਾਬ ਕਿਤਾਬ ਜੇ ਕਹੀਏ ਕੋਈ ਲਾ ਲਊਗਾ, ਬੰਦਾ ਨਹੀਂ ਲਾ ਸਕਦਾ। ਕੇਤਾ ਤਾਣ ਸੁਆਲੇ ਰੂਪ, ਕੇਤੀ ਦਾਤ ਜਾਣੇ ਕੌਣ ਕੂਤ। ਕਿੰਨੀ ਕੁ ਉਹਦੀ ਦਾਤ ਹੈ, ਕਿੰਨਾ ਕੁਛ ਉਸਨੇ ਪੈਦਾ ਕਰ ਦਿੱਤਾ। ਧਰਤੀ ਦੇ ਵਿੱਚੋਂ ਪੈਦਾ ਹੋ ਰਿਹਾ, ਧਰਤੀ 'ਚ ਖਤਮ ਹੋ ਰਿਹਾ। ਪੰਜੇ ਤੱਤ ਆਪੋ ਆਪਣੀ ਜਗ੍ਹਾ ਚਲ ਜਾਂਦੇ ਆ। ਕਹਿੰਦੇ ਇੱਕੋ ਹੀ ਹੁਕਮ ਕੀਤਾ, ਕੀਤਾ ਪਸਾਓ ਏਕਾ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਇੱਕੋ ਹੀ ਵਾਰੀ ਕਹਿੰਦੇ ਐਸਾ ਹੁਕਮ ਕੀਤਾ ਕਿ ਸਾਰਾ ਪਸਾਰਾ ਖਿਲ ਇਹ ਹੋ ਗਿਆ, ਸਾਰੀ ਸ੍ਰਿਸ਼ਟੀ ਰਚ ਦਿੱਤੀ। ਤਿਸ ਤੇ ਹੋਏ ਲੱਖ ਦਰਿਆਓ, ਜਿੰਦੜੀਆਂ ਦੇ ਜਿਹੜੇ ਦਰਿਆ ਵਗ ਪਏ, ਕੀੜਿਆਂ ਦੇ ਦਰਿਆ, ਬਨਸਪਤੀ ਦੇ, ਹਰ ਇੱਕ ਚੀਜ਼ ਦੇ ਦਰਿਆ ਚਾਰੇ ਖਾਣੀਆਂ ਦੇ ਚਲਾ ਦਿੱਤੇ। ਕਿਉਂਕਿ ਪਹਿਲਾਂ ਉਹਨਾਂ ਨੇ ਬ੍ਰਹਮਾ ਵਿਸ਼ਨੂੰ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਇਆ। ਐਸਾ ਕੁਦਰਤ ਦਾ ਖੇਲ ਰਚਾਇਆ ਕਿ ਸਾਰੀ ਕੁਦਰਤ ਜਿਹੜੀ ਪਹਾੜ, ਸਮੁੰਦਰ, ਦਰਿਆ, ਨਦੀਆਂ, ਨਾਲੇ, ਚੰਦ, ਤਾਰੇ ਸਭ ਬਣ ਗਏ। ਕਿਉਂਕਿ ਇੱਕ ਬ੍ਰਹਿਮੰਡ ਦੇ ਵਿੱਚ ਅਸੀਂ ਬੈਠੇ ਹਾਂ। ਕਿੰਨੇ ਕੁ ਬ੍ਰਹਿਮੰਡ ਆ ਇਹ ਪਤਾ ਨਹੀਂ। ਕਹਿੰਦੇ ਰੋਮ ਰੋਮ ਕੋਟ ਬ੍ਰਹਿਮੰਡ ਕੋ ਨਿਵਾਜ ਜਾਸ ਮਾਨਸ ਅਵਤਾਰ ਧਾਰ ਦਰਸ ਦਿਖਾਏ ਹੈ। ਭਾਈ ਗੁਰਦਾਸ ਜੀ ਕਹਿ ਰਹੇ ਹੈ ਕਿ ਉਸਦੇ ਇੱਕ ਇੱਕ ਰੋਮ ਦੇ ਵਿੱਚ ਕੋਟ ਬ੍ਰਹਿਮੰਡ ਹੈ ਤੇ ਅਸੀਂ ਇੱਕ ਬ੍ਰਹਿਮੰਡ ਨੂੰ ਦੇਖ ਰਹੇ ਹਾਂ। ਤੇ ਜੇਕਰ ਉਸ ਪਰਮਾਤਮਾ ਨੂੰ, ਉਸ ਪ੍ਰਭੂ ਨੂੰ, ਉਸ ਸ਼ਕਤੀ ਨੂੰ ਦੇਖਣਾ ਤੇ ਫਿਰ ਕਿੱਦਾਂ ਹੋ ਸਕਦਾ? ਇੱਕੋ ਹੀ ਹੈ ਕਿ ਉਸ ਦੇ ਨਾਮ ਨੂੰ ਜਪੀਏ, ਉਹਦੀ ਸ਼ਰਨ ਨੂੰ ਤੱਕੀਏ, ਉਹਦੀ ਸ਼ਰਨ ਦੇ ਵਿੱਚ ਜਾਈਏ ਤੇ ਉਹਦੇ ਵਿੱਚ ਜਿਹੜੇ ਰਲ ਗਏ ਉਹ ਮੁੜ ਕੇ ਬਾਹਰ ਨਹੀਂ ਆਏ। ਕਿਉਂਕਿ ਜਬ ਤੱਕ ਨਦੀ ਨਾ ਸਮੁੰਦ ਸਮਾਏ ਤਬ ਲਗ ਬੜੇ ਹੰਕਾਰਾ, ਜਬ ਮਨ ਮਿਲਿਓ ਰਾਮ ਸਾਗਰ ਸਿਓ ਤਬ ਜ ਮਿੱਟੀ ਪਕਾਰਾ। ਜਿਹੜੀ ਇੱਕ ਨਦੀ ਹੈ ਛੋਟੀ ਜਿਹੀ, ਗੜੈ ਗੜੈ ਕਰਦੀ ਫਿਰਦੀ ਹੈ, ਪਰ ਜਦੋਂ ਸਮੁੰਦਰ ਚ ਮਿਲ ਜਾਂਦੀ ਪਤਾ ਹੀ ਨਹੀਂ ਲੱਗਦਾ ਕਿਹੜੀ ਨਦੀ ਦਾ ਪਾਣੀ ਹੈ। ਏਦਾਂ ਹੀ ਇਸ ਬੰਦੇ ਦਾ ਹੈ, ਜਦੋਂ ਉਹ ਪੰਚ ਦੀ ਪਦਵੀ ਤੇ ਪਹੁੰਚ ਜਾਂਦਾ, ਜਦੋਂ ਸੰਤ ਦੀ ਪਦਵੀ ਤੇ ਪਹੁੰਚ ਜਾਂਦਾ, ਜਦੋਂ ਦੁਨੀਆ ਦੇ ਵਿੱਚ ਵੀ ਪੰਚ ਹੀ ਮਾਣ ਪ੍ਰਾਪਤ ਕਰਦੇ ਹੈ, ਤੇ ਫਿਰ ਕਹਿੰਦੇ ਉਹਦੇ ਵਿੱਚ ਉਹ ਰਲ ਜਾਂਦਾ, ਉਹਦੇ ਰੋਮ ਰੋਮ ਦੇ ਵਿੱਚ ਜਾ ਕੇ ਉਹ ਬਸ ਜਾਂਦਾ, ਫਿਰ ਇੱਕੋ ਹੀ ਹੋ ਜਾਂਦਾ, ਉਹਦਾ ਵੱਖ ਨਹੀਂ ਰਹਿੰਦਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕੀਤਾ ਪਸਾਓ ਏਕੋ ਕਬਾਓ ਤਿਸ ਤੇ ਹੋਏ ਲੱਖ ਦਰਿਆਓ। ਲੱਖਾਂ ਦਰਿਆ ਚਲਾ ਦਿੱਤੇ, ਹਰ ਇੱਕ ਕਿਸਮ ਦਾ, ਕੀੜੇ ਕਿੰਨੇ ਕੁ ਤਰ੍ਹਾਂ ਦੇ ਹੈ, ਸੱਪ ਕਿੰਨੇ ਕੁ ਤਰ੍ਹਾਂ ਦੇ ਹੈ, ਹਰ ਇੱਕ ਪੰਛੀ ਕਿੰਨੇ ਕੁ ਤਰ੍ਹਾਂ ਦੇ ਹੈ, ਰੰਗ ਬਰੰਗ ਕਿੰਨੇ ਕੁ ਤਰ੍ਹਾਂ ਦੇ, ਨਾਮ ਕਿੰਨੇ ਕੁ, ਗਿਣੇ ਨਹੀਂ ਜਾ ਸਕਦੇ, ਲਿਖੇ ਨਹੀਂ ਜਾ ਸਕਦੇ, ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਕੀਤਾ ਤਾਂ ਸਵਾਲੇ ਰੂਪ ਕੀਤੀ ਦਾਤ ਜਾਣੇ ਕੌਣ ਕੋਤ। ਇਸੇ ਕਰਕੇ ਕਹਿ ਦਿੱਤਾ ਕੁਦਰਤ ਕਵਣ ਕਹਾ ਵਿਚਾਰ। ਮੈਂ ਕਹਿੰਦੇ ਕੁਦਰਤ ਦਾ ਕੀ ਵਿਚਾਰ ਕਰ ਸਕਦਾ, ਕਹਿ ਨਹੀਂ ਸਕਦਾ ਮੈਂ ਕੀ ਕੀ ਹੈ, ਕਹਿ ਨਹੀਂ ਸਕਦਾ, ਕਿਉਂਕਿ ਵਾਰਿਆ ਨਾ ਜਾਵਾ ਇੱਕ ਵਾਰ। ਕਹਿੰਦੇ ਮੇਰੇ ਵਿੱਚ ਤਾਂ ਇੰਨਾ ਵੀ ਨਹੀਂ ਕਿ ਆਪਣੇ ਆਪ ਨੂੰ ਇੱਕ ਵਾਰੀ ਤੇਰੇ ਤੋਂ ਕੁਰਬਾਨ ਕਰ ਦਵਾਂ ਮੈਂ। ਤੇ ਜਦੋਂ ਕੁਰਬਾਨ ਕਰਨਾ ਫਿਰ ਹੀ ਉਹਦੇ ਵਿੱਚ ਜਾ ਕੇ ਮਿਲ ਹੋਣਾ। ਜੋ ਤੁਧ ਭਾਵੇ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗਦਾ ਉਹ ਹੀ ਹੋਣਾ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਤੈਨੂੰ ਸਦਾ ਹੀ ਨਿਰੰਕਾਰ ਜਿਹਦਾ ਕੋਈ ਆਕਾਰ ਨਹੀਂ, ਤੈਨੂੰ ਸਦਾ ਹੀ ਸਲਾਮਤ ਹੈ, ਤੇਰਾ ਨਾਮ ਸਦਾ ਹੀ ਸਲਾਮਤ ਹੈ, ਸਦਾ ਹੀ ਨਾਮ ਰਹਿਣ ਵਾਲਾ। ਇਸ ਕਰਕੇ ਤੈਨੂੰ ਤੇਰੀ ਜਿਹੜੀ ਕੁਦਰਤ ਹੈ ਉਸ ਦਾ ਮੈਂ ਕੀ ਵਿਚਾਰ ਕਰਨਾ, ਮੈਂ ਤਾਂ ਸਿਰਫ ਤੇਰੇ ਕੀਤੇ ਹੋਏ ਨੂੰ ਨਮਸਕਾਰ ਕਰਾਂ, ਧੰਨਵਾਦ ਕਰਾਂ, ਜੋ ਤੂੰ ਦਿੱਤਾ ਉਹ ਚ ਸੰਤੋਖ ਆ ਜਾਵੇ, ਤਾਂ ਫਿਰ ਤੂੰ ਦਇਆ ਵੀ ਪੈਦਾ ਕਰ ਦੇਵੇਂ, ਤਾਂ ਫਿਰ ਐਟੋਮੈਟਿਕਲੀ ਧਰਮ ਪੈਦਾ ਹੋ ਜਾਂਦਾ। ਦੁਨੀਆ ਕਹਿੰਦੀ ਧਰਮ ਹੈ, ਇਹ ਹਿੰਦੂ ਧਰਮ ਹੈ, ਸਿੱਖ ਧਰਮ ਹੈ। ਕੋਈ ਜਦੋਂ ਜੀਵ ਜਨਮ ਲੈਂਦਾ, ਕਿਸੇ ਦਾ ਕੋਈ ਧਰਮ ਨਹੀਂ ਹੁੰਦਾ। ਕਿਉਂ? ਕਿਉਂਕਿ ਜੇਕਰ ਅਸੀਂ ਮੁਸਲਮਾਨ ਦਾ ਵੀ ਕਹਿੰਦੇ ਹਾਂ ਤੇ ਉਹਦੀ ਜਦੋਂ ਸੁੰਨਤ ਕਰਦੇ ਹਾਂ ਫਿਰ ਹੋਊਗਾ, ਜਦੋਂ ਅਸੀਂ ਹਿੰਦੂ ਕਹਿੰਦੇ ਹਾਂ ਤੇ ਜਨੇਊ ਪਾਉਣ ਤੇ ਹੋਊਗਾ। ਇਸੇ ਤਰ੍ਹਾਂ ਬਾਕੀ ਦੇ ਧਰਮਾਂ ਦੇ ਵਿੱਚ ਵੀ ਹੈ। ਪਰ ਜੋ ਵੀ ਹੈ ਉਸ ਪਰਮਾਤਮਾ ਤੋਂ ਹੀ ਉਸ ਦੀ ਧੁਨ ਹੈ, ਆਵਾਜ਼ ਹੈ, ਉਹ ਮਹਿਸੂਸ ਕਰਨੀ ਹੈ। ਜਿਨ੍ਹਾਂ ਨੇ ਮਹਿਸੂਸ ਕੀਤੀ, ਹਜ਼ਰਤ ਮੁਹੰਮਦ ਸਾਹਿਬ ਨੇ ਕੁੰਨ ਤੋਂ ਕਿਹਾ, ਉਹਨਾਂ ਨੇ ਕੁੰਨ ਕਹਿ ਦਿੱਤਾ। ਈਸਾਈਆਂ ਨੇ ਲਗਾਸ ਕਹਿ ਦਿੱਤਾ। ਓਮ ਜਿਹੜਾ ਵੇਦਾਂ ਰਿਸ਼ੀਆਂ ਨੇ ਕਹਿ ਦਿੱਤਾ, ਤੇ ਓੰਕਾਰ ਜਿਹੜਾ ਜੈਨ ਮਤ ਨੇ ਕਿਹਾ। ਇਸੇ ਤਰੀਕੇ ਦੇ ਨਾਲ ਨਾਂ ਰੱਖ ਲਏ, ਸੋਹੰ ਵੀ ਨਾਮ ਲਿਆ ਗਿਆ। ਸੋ ਹਰ ਇੱਕ ਨੇ ਆਪੋ ਆਪਣੇ ਤਰੀਕੇ ਦੇ ਨਾਲ ਉਸ ਪਰਮਾਤਮਾ ਦਾ ਨਾਮ ਰੱਖ ਕੇ ਉਹਦਾ ਸਿਮਰਨ ਕੀਤਾ, ਉਹਦੇ ਵਿੱਚ ਰਲ ਗਏ। ਲੇਕਿਨ ਹੈ ਇੱਕੋ ਹੀ ਹੈ, ਇੱਕ ਦਾ ਹੀ ਪਸਾਰਾ ਹੈ ਸਾਰਾ। ਪੰਚਾ ਕਾ ਗੁਰ ਏਕ ਧਿਆਨ। ਉਹਨਾਂ ਸੰਤਾਂ ਦਾ ਇੱਕੋ ਦੇ ਵਿੱਚ ਹੀ ਧਿਆਨ ਹੁੰਦਾ, ਚਾਹੇ ਉਹ ਕਿਸੇ ਵੀ ਆਪਾਂ ਕਹਿ ਲਈਏ ਮਤ ਦੇ ਵਿੱਚ ਹੁੰਦੇ ਆ, ਉਸ ਪਰਮਾਤਮਾ ਦਾ ਸਿਮਰਨ ਹੀ ਕੀਤਾ ਜਾਂਦਾ। ਸੋ ਆਓ ਸਤਿਗੁਰੂ ਪਹਿਲੇ ਪਾਤਸ਼ਾਹ ਦੀ ਇਸ ਬਾਣੀ ਤੋਂ, ਇਸ ਪੌੜੀ ਤੋਂ ਆਪਣੇ ਆਪ ਨੂੰ ਸੁਚੇਤ ਕਰਦੇ ਹੋਏ, ਸਿੱਖਿਆ ਲੈਂਦੇ ਹੋਏ ਕਿ ਜਿਹੜਾ ਅਸੀਂ ਸਾਡੇ ਮਨਾਂ ਦੇ ਵਿੱਚ ਇਹ ਹੈ ਕਿ ਸਾਇੰਸ ਉਸ ਦਾ ਅੰਦਾਜ਼ਾ ਲਾ ਸਕਦੀ ਹੈ, ਨਾਪ ਵੀ ਨਹੀਂ ਸਕਦੀ ਸ਼ਕਤੀ ਨੂੰ। ਇੰਨੀ ਕੁ ਬੇਸ਼ੁਮਾਰ ਸ਼ਕਤੀ ਹੈ, ਕਰਤੇ ਕੇ ਕਰਨੇ ਨਾਹੀ ਸੁਮਾਰ, ਦੱਸ ਵੀ ਨਹੀਂ ਸਕਦੇ। ਇਸ ਕਰਕੇ ਉਸ ਪਰਮਾਤਮਾ ਦੇ ਸੰਤ ਜਿਹੜੇ ਹੈ, ਉਹਨਾਂ ਨੇ ਆਪਣੇ ਅੰਦਰ ਪੂਰਾ ਬ੍ਰਹਿਮੰਡ ਦੇਖ ਲਿਆ। ਇਸੇ ਕਰਕੇ ਉਹਨਾਂ ਨੇ ਸਾਰਾ ਕੁਝ ਬਿਨਾਂ ਸਾਇੰਸ ਪੜ੍ਹੀ ਤੇ ਸਰੀਰ ਦੇ ਬਾਰੇ ਚ ਕਹਿ ਦਿੱਤਾ ਕਿ ਕਿੰਨੀਆਂ ਹੱਡੀਆਂ ਹੈ, ਕਿੰਨੀਆਂ ਨਾੜੀਆਂ ਹੈ, ਕਿੱਥੇ ਬਸਦਾ ਹੈ, ਕਿੱਥੇ ਰਹਿੰਦਾ ਹੈ। ਸੋ ਉਹਨਾਂ ਦੇ ਇੱਕ ਵੱਖਰੀ ਰੂਹਾਨੀਅਤ ਹੈ, ਵੱਖਰਾ ਇੱਕ ਸਿਸਟਮ ਹੈ ਜਿਸ ਨੂੰ ਸਾਇੰਸ ਕਦੀ ਲੱਭ ਨਹੀਂ ਸਕਦੀ। ਸੋ ਕਿਉਂਕਿ ਅੰਦਰ ਹੀ ਹੈ ਸਾਰਾ ਕੁਝ, ਲੇਕਿਨ ਪਾਉਣਾ ਤਾਂ ਪੈਣਾ ਜਦੋਂ ਆਪਣੇ ਆਪ ਦਾ ਮੋਹ ਛੱਡ ਦੇਵਾਂਗੇ। ਆਪਣਾ ਮੋਹ ਛੱਡਿਆ ਫੇਰ ਜਾ ਕੇ ਉਸ ਦਾ ਦਰਸ਼ਨ ਦੀਦਾਰ ਹੋਣੇ ਹੈ। ਸੋ ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਇਸ ਸਵਾਸਾਂ ਦੀ ਪੂੰਜੀ ਨੂੰ ਆਪਣੇ ਨਾਮ ਦੇ ਸਿਮਰਨ ਦੇ ਵਿੱਚ ਲਾਉਣ ਲਈ ਬਲ ਬਖਸ਼ੇ, ਕਿਰਪਾ ਕਰੇ, ਨਜ਼ਰ ਸਵੱਲੀ ਕਰੇ, ਤਾਂ ਕਿ ਬਾਕੀ ਦੇ ਸਵਾਸਾਂ ਦੇ ਨਾਲ ਉਸ ਪਰਮਾਤਮਾ ਦਾ ਨਾਮ ਜਪਿਆ ਜਾ ਸਕੇ ਜਿਸ ਨੇ ਇਸ ਦੁਨੀਆ ਤੇ ਭੇਜਿਆ ਹੈ। ਸੋ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।